ਮੈਨੂੰ ਲੱਗਦਾ ਜਦੋਂ ਮੈਂ ਕਿਹਾ ਸੀਗਾ ਵੀ ਜੇ ਪੰਜਾਬ ਦੀ ਤਸਵੀਰ ਦੇਖਣੀ ਹੋਵੇ ਜਾਂ ਅਲੋਪ ਹੋ ਰਹੇ ਪੰਜਾਬ ਦੀ ਤਸਵੀਰ ਦੇਖਣੀ ਹੋਵੇ, ਤਾਂ ਜੋ ਅਸੀਂ ਬੋਹੜਾਂ ਪਿੱਪਲਾਂ ਦੀ ਗੱਲ ਕਰਦੇ, ਚਰਖਿਆਂ ਮਧਾਣੀਆਂ ਦੀ ਗੱਲ ਜਸਵੀਰ ਸ਼ਰਮਾ ਦੱਦਾ ਹੂਰ ਕਰ ਸਕਦਾ, ਸ਼ਾਇਦ ਹੋਰ ਹੋਰ ਦੇ ਹਿੱਸੇ ਗੱਲ ਨਹੀਂ ਆ ਸਕਦੀ। ਤਾਂ ਹੁਣ ਮੈਂ ਪ੍ਰੋਗਰਾਮ ਦਾ, ਕਿਰਪਾ ਕਰਕੇ ਹੁਣ ਬੋਲੋ ਨਾ ਜੀ ਪਲੀਜ਼, ਸ਼ਾਂਤੀ ਥੋੜ੍ਹੀ ਰੱਖੋ, ਫਿਰ ਲੜੀ ਟੁੱਟ ਜਾਂਦੀ ਹੈ ਨਾ। ਤੇ ਹੁਣ ਮੈਂ ਪ੍ਰੋਗਰਾਮ ਦਾ ਰਸਮੀ ਤੌਰ ਤੇ ਆਗਾਜ਼ ਕਰਨ ਲੱਗਾ। ਪ੍ਰਧਾਨਗੀ ਮੰਡਲ ਨੂੰ ਤੁਹਾਡੀ ਇਜਾਜ਼ਤ ਦੇ ਨਾਲ, ਤੁਹਾਡੀਆਂ ਤਾੜੀਆਂ ਦੇ ਵਿੱਚ, ਤੁਹਾਡੀ ਰਹਿਨੁਮਾਈ ਦੇ ਵਿੱਚ ਬੁਲਾਉਣ ਦਾ ਸੁਭਾਗ ਪ੍ਰਾਪਤ ਕਰਨ ਲੱਗਾ ਹਾਂ। ਤਾਂ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਵਿੱਚ ਪੰਜਾਬੀ ਨਾਵਲ, ਪੰਜਾਬੀ ਨਾਟਕ, ਪੰਜਾਬੀ ਕਹਾਣੀ ਹੁਣ ਤਾਂ ਉਹ ਐਜ਼ ਏ ਕਵੀ ਤੌਰ ਤੇ ਵੀ ਛਪ ਗਏ ਨੇ। ਤਾਂ ਮੈਨੂੰ ਲੱਗਦਾ ਵੀ ਉਹ ਬਹੁਤ ਵਧਾਵੀ ਲੇਖਕ ਨੇ ਤੇ ਜਿਹੜੀ ਵੀ ਰਚਨਾ ਨੂੰ ਹੱਥ ਪਾਉਂਦੇ ਨੇ ਤਾਂ ਉਹ ਜਿਵੇਂ ਕਹਿੰਦੇ ਨਾ ਪਿੰਡਾਂ 'ਚ ਰਿਵਾਜ ਆ ਵੀ ਇੱਕ ਹਥੌਲੇ ਵਾਲਾ ਬਾਬਾ ਹੁੰਦਾ ਸੀ, ਉਹ ਸਿਰ 'ਤੇ ਹੱਥ ਰੱਖ ਦਿੰਦਾ ਸੀਗਾ ਸੁਆਣੀਆਂ ਦੇ, ਤੇ ਉਹ ਘਰ ਤੱਕ ਨੱਚਦੀ ਜਾਂਦੀ ਸੀ ਵੀ ਮੈਨੂੰ ਬਾਬੇ ਨੇ ਹੱਥ ਰੱਖਤਾ ਤੇ ਹੁਣ ਉਹ ਮੇਰਾ ਜਿਹੜਾ ਸਾਰੇ ਦੁੱਖ ਕੱਟੇ ਗਏ। ਤਾਂ ਜਦੋਂ ਕੋਈ ਨਾ ਕੋਈ ਨਾਵਲ ਲਿਖਦੇ ਆ ਤਾਂ ਉਹ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਜਿਵੇਂ ਪੰਜਾਬੀ ਸਾਹਿਤ ਦੇ ਵਿੱਚ ਇਸ ਤੋਂ ਅੱਗੇ ਹੋਰ ਲਿਖਿਆ ਨਹੀਂ ਜਾਣਾ। ਤੇ ਜਦੋਂ ਉਹ ਧਮਾਕਾ ਕਰਦੇ ਆ ਤੇ ਉਹਦਾ ਫਿਰ ਰਚਨਾ ਦਾ ਤਹਿਲਕਾ ਮੱਚ ਜਾਂਦਾ। ਤੇ ਮੈਂ ਤੁਹਾਡੀਆਂ ਤਾੜੀਆਂ ਦੇ ਵਿੱਚ ਸਰਦਾਰ ਬਲਦੇਵ ਸਿੰਘ ਜੀ ਸੜਕਨਾਮਾ ਸਾਹਿਬ ਨੂੰ ਬੁਲਾਉਣਾ ਚਾਹੁੰਦਾ। ਉਹਨਾਂ ਦਾ ਹੁਣੇ ਜਿਹੜਾ ਨਵਾਂ ਨਾਵਲ ਨਲੂਆ ਸਰਦਾਰ ਬਾਝੋਂ ਜਿਹੜਾ ਆਇਆ, ਉਹਦੀ ਵਿਸ਼ੇਸ਼ਤਾ ਇਹ ਰਹੀ ਆ ਵੀ ਪੰਜਾਂ ਦਿਨਾਂ ਦੇ ਵਿੱਚ ਦਸ ਹਜ਼ਾਰ ਕਾਪੀ ਵਿਕ ਗਈ। ਤੇ ਕਈ ਵਾਰੀ ਨਾਲ ਸਫ਼ਰ ਕਰਨ ਦਾ ਮੌਕਾ ਮਿਲਦਾ ਤਾਂ ਜਦੋਂ ਇੱਦਾਂ ਕਿਸੇ ਕਿਤਾਬ 'ਤੇ ਫੋਨ ਆਉਂਦਾ ਵੀ ਉਹ ਸਾਡੀ ਕਿਤਾਬ ਮਿਲੀ ਨਹੀਂ ਜੀ, ਕਿੱਥੋਂ ਮਿਲੂ ਮਿਲੂਗੀ, ਤਾਂ ਇਹ ਫਿਰ ਥੋੜ੍ਹਾ ਜਿਹਾ ਆਪਦੇ ਹਿਸਾਬ ਨਾਲ ਅੰਦਾਜ਼ ਨਾਲ ਦੱਸਦੇ ਆ ਵੀ ਭਾਈ ਮੇਰੇ ਕੋਲੇ ਤਾਂ ਹੁਣ ਹੈ ਨਹੀਂ, ਫਿਰ ਪਬਲਿਸ਼ਰ ਨਾਲ ਹੀ ਗੱਲ ਕਰਨੀ ਪਊਗੀ। ਸੋ ਬੜੀ ਖੁਸ਼ੀ ਹੁੰਦੀ ਆ ਵੀ ਅਸੀਂ ਇਹਨਾਂ ਦੇ ਨਾਲ ਵਿਚਰ ਰਹੇ ਹਾਂ, ਸਾਡੇ ਮੋਗੇ ਦਾ ਮਾਣ ਆ, ਸਾਡੇ ਮੋਗੇ ਦੀ ਅਗਵਾਈ ਕਰਦੇ ਆ। ਤਾਂ ਮੈਂ ਪ੍ਰਧਾਨਗੀ ਮੰਡਲ ਵਿੱਚ ਬੁਲਾ ਕੇ ਆਪਣੇ ਆਪ ਨੂੰ ਵੱਡਾ ਮਹਿਸੂਸ ਕਰ ਰਿਹਾ। ਇਸ ਦੇ ਨਾਲ ਹੀ ਜੇ ਆਲੋਚਨਾ ਦੀ ਗੱਲ ਕਰ ਰਹੇ ਕਰੀਏ ਤਾਂ ਮੋਗੇ ਨੂੰ ਇਸ ਚੀਜ਼ ਦਾ ਵੀ ਸੁਭਾਗ ਪ੍ਰਾਪਤ ਹੋਇਆ ਵੀ ਮੋਗੇ ਦੇ ਵਿੱਚੋਂ ਨਿਕਲੇ ਆਲੋਚਨਾ ਦੇ ਸ਼ਬਦ ਉਹ ਇਕੱਲੇ ਰਾਸ਼ਟਰੀ ਪੱਧਰ 'ਤੇ ਨਹੀਂ ਗਏ, ਅੰਤਰਰਾਸ਼ਟਰੀ ਪੱਧਰ 'ਤੇ ਵੀ ਪਹੁੰਚਦੇ ਆ। ਅਤੇ ਜਦੋਂ ਆਲੋਚਨਾ ਦੇ ਖੇਤਰ ਵਿੱਚ ਡਾਕਟਰ ਸੁਰਜੀਤ ਬਰਾੜ ਦਾ ਨਾਂ ਆਉਂਦਾ ਤਾਂ ਮੈਨੂੰ ਲੱਗਦਾ ਵੀ ਅਸੀਂ ਜਿਹੜਾ ਮੋਗਾ ਹੈਗਾ ਆਲੋਚਨਾ ਵਾਂਗੂ ਹੋਰ ਲੰਬਾ ਹੋ ਜਾਂਦਾ। ਉਹਨਾਂ ਦੀ ਆਲੋਚਨਾ ਦੇ ਖੇਤਰ ਵਿੱਚ ਜੋ ਵੀ ਉਹ ਲਿਖਿਆ ਉਹ ਹਮੇਸ਼ਾ ਪ੍ਰਵਾਨ ਚੜ੍ਹਿਆ। ਉਹ ਇੱਕ ਆਮ ਪਾਠਕ ਤੋਂ ਲੈ ਕੇ, ਆਮ ਇੱਕ ਸਾਹਿਤਕਾਰ ਤੋਂ ਲੈ ਕੇ ਯੂਨੀਵਰਸਿਟੀਆਂ ਤੱਕ ਪ੍ਰਵਾਨ ਚੜ੍ਹਦਾ। ਤਾਂ ਮੈਂ ਡਾਕਟਰ ਬਰਾੜ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਪ੍ਰਧਾਨਗੀ ਮੰਡਲ ਵਿੱਚ ਸ਼ਾਮਲ ਹੋਣਗੇ, ਕਿਉਂਕਿ ਉਹ ਅਕਸਰ ਹੀ ਸਾਡੀ ਅਗਵਾਈ ਕਰਦੇ ਰਹਿੰਦੇ ਨੇ। ਤਾਂ ਜਿੱਥੇ ਨਾਵਲ ਦੀ ਗੱਲ ਚੱਲਦੀ ਆ, ਕਹਾਣੀ ਦੀ ਗੱਲ ਚੱਲਦੀ ਆ ਜਾਂ ਸਾਹਿਤਕਾਰੀ ਦੀ ਗੱਲ ਚੱਲਦੀ ਆ, ਤਾਂ ਉੱਥੇ ਸ- ਅਸੀਂ ਇਸ ਗੱਲੋਂ ਵੀ ਵੱਡੇ ਆ, ਵੱਡਾ ਮਾਣ ਮਹਿਸੂਸ ਕਰਦੇ ਕਿ ਆਲੋਚਨਾ ਵੀ ਸਾਡੇ ਕੋਲ ਹੈਗੀ ਆ, ਉਹਦੇ ਵਿੱਚ ਵੀ ਸਾਡੀ ਅਗਵਾਈ ਹੋ ਰਹੀ ਆ। ਤਾਂ ਅਗਲਾ ਜਿਹੜੀ ਮੈਂ ਸ਼ਖਸੀਅਤ ਨੂੰ ਬੁਲਾਉਣਾ ਚਾਹੁੰਦਾ, ਤੇ ਜਦੋਂ ਮੈਂ ਬੀਐਡ ਕਰਦਾ ਸੀ ਤਾਂ ਅਕਸਰ ਹੀ ਅਸੀਂ ਉਹਨਾਂ ਦਾ ਨਾਂ ਸੁਣਦੇ ਹੁੰਦੇ ਸੀ, ਉਹਨਾਂ ਦੇ ਲੈਕਚਰ ਸੁਣਦੇ ਹੁੰਦੇ ਸੀ। ਤਾਂ ਉਹਨਾਂ ਨੇ ਇੱਕ ਬੜੀਆਂ ਸਿਆਣੀਆਂ ਗੱਲਾਂ ਕਰਨੀਆਂ ਤੇ ਉਹਨਾਂ ਦਾ ਅੰਦਾਜ਼ ਇਹੋ ਜਿਹਾ ਸੀਗਾ ਵੀ ਜਿਵੇਂ ਇੱਕ ਮਾਂ ਬੱਚੇ ਨੂੰ ਲੋਰੀ ਸੁਣਾਉਂਦੀ ਆ ਜਾਂ ਮੱਤਾਂ ਦਿੰਦੀ, ਉਹਨਾਂ ਦੇ ਸ਼ਬਦ ਜਿਹੜੇ ਆ ਉਹ ਮੱਤਾਂ ਦੇਣ ਵਾਲੇ ਅਸੀਂ ਸੁਣਦੇ ਰਹੇ ਆ। ਉਹਨਾਂ ਸ਼ਬਦਾਂ ਦੇ ਰਾਹੀਂ ਅੱਜ ਜਿਹੜੇ ਮੇਰੇ ਸ਼ਬਦ ਆ ਤੁਹਾਡੇ ਤੱਕ ਪਹੁੰਚ ਰਹੇ ਆ, ਤੇ ਉਹ ਵੀ ਪੀ ਐਚ ਡੀ ਨੇ। ਇਹਨਾਂ ਬਾਰੇ ਮੈਂ ਡਾ- ਡਾਕਟਰ ਬਾਰੇ ਵੀ ਬਾਅਦ ਚ ਗੱਲ ਕਰੂੰਗਾ ਸਾਰਿਆਂ ਬਾਰੇ। ਤਾਂ ਜਦੋਂ ਉਹ ਲੈਕਚਰ ਬੋਲਦੇ ਸੀ ਤਾਂ ਉਹਨਾਂ ਦਾ ਇੱਕ ਆਪਦਾ ਅੰਦਾਜ਼ ਆ ਕਿ ਉਹ ਇੱਕ ਸੁਣਨ ਵਾਲੇ ਸਰੋਤੇ ਨੂੰ ਜਾਂ ਲਿ- ਪਾਠਕਾਂ ਨੂੰ ਕਿਵੇਂ ਪ੍ਰਭਾਵਿਤ ਕਰਦੇ ਆ। ਤੇ ਮੈਂ ਡਾਕਟਰ ਸਰਜੀਤ ਦੌਧਰ ਜੀ ਨੂੰ ਬੇਨਤੀ ਕਰਦਾ ਬੜੇ ਅਦਬ ਨਾਲ, ਉਹ ਵੀ ਪ੍ਰਧਾਨਗੀ ਮੰਡਲ ਵਿੱਚ ਸ਼ਾਮਲ ਹੋਣਗੇ। ਤਾਂ ਸਾਡੀ ਖੁਸ਼ਨਸੀਬੀ ਆ ਵੀ ਉਹਨਾਂ ਨੇ ਸਾਡਾ ਸੱਦਾ ਪ੍ਰਵਾਨ ਕੀਤਾ। ਇਸ ਤੋਂ ਅੱਗੇ ਡਾਕਟਰ ਮਨਜਿੰਦਰ, ਖੋਜ ਅਫਸਰ, ਭਾਸ਼ਾ ਵਿਭਾਗ ਪੰਜਾਬ, ਮੇਰੇ ਬੀਐਡ ਦੇ ਕਲਾਸ ਫੈਲੋ ਨੇ। ਤਾਂ ਉਹਨਾਂ ਨੇ ਦੱਸਿਆ ਵੀ ਉਹਨਾਂ ਫਤਿਹਗੜ੍ਹ ਪੰਜ ਤੂਰ ਪਿੰਡ ਹੈਗਾ ਵੀ ਮੈਂ ਆਇਆ ਹੋਇਆ। ਤਾਂ ਮੈਨੂੰ ਲੱਗਾ ਵੀ ਸਾਡੇ ਜਿਹੜੇ ਸਮਾਗਮ ਦੇ ਵਿੱਚ ਜੇਕਰ ਡਾਕਟਰ ਮਨਜਿੰਦਰ ਭਾਸ਼ਾ ਵਿਭਾਗ ਪਟਿਆਲਾ ਵੱਲੋਂ, ਪੰਜਾਬ ਵੱਲੋਂ ਹਾਜ਼ਰੀ ਲਵਾਉਂਦੇ ਆ, ਤਾਂ ਸਾਡੀ ਇਹ ਵੱਡੀ ਪ੍ਰਾਪਤੀ ਆ। ਤਾਂ ਅਸੀਂ ਬੀਐਡ ਦੇ ਵਿੱਚ ਅਕਸਰ ਹੀ ਜਦੋਂ ਚਾਰ ਪੰਜ ਜਾਣੇ ਹੁੰਦੇ ਸੀ, ਜਦੋਂ ਵੀ ਕਿਤੇ ਮੰਡੀ ਗੋਬਿੰਦਗੜ੍ਹ, ਚੰਡੀਗੜ੍ਹ, ਪਟਿਆਲੇ ਜਾਂ ਫਾਜ਼ਿਲਕਾ ਜਾਂ ਫਿਰੋਜ਼ਪੁਰ ਅਸੀਂ ਕੰਪੀਟੀਸ਼ਨ ਜਾਣਾ ਜਾਂ ਕਵ- ਕਵਿਤਾ ਬੋਲਣ ਜਾਣਾ, ਤਾਂ ਡਾਕਟਰ ਮਨਜਿੰਦਰ ਹਮੇਸ਼ਾ ਮੇਰੇ ਨਾਲ ਹੁੰਦੇ ਸੀ। ਪਹਿਲਾਂ ਇਹ ਇਕੱਲੇ ਮਨਜਿੰਦਰ ਸੀ, ਉਸ ਤੋਂ ਬਾਅਦ ਜਦੋਂ ਇਹ ਯੂਨੀਵਰਸਿਟੀ ਗਏ ਤਾਂ ਉੱਥੇ ਗਜ਼ਲ ਦੇ ਵਿੱਚ ਇਹਨਾਂ ਨੇ ਪੀ ਐਚ ਡੀ ਕੀਤੀ, ਬਹੁਤ ਮਿਹਨਤ ਕੀਤੀ, ਤਾਂ ਵੱਖ-ਵੱਖ ਸਾਹਿਤਕਾਰਾਂ ਦੇ ਨਾਲ ਵਾਹ ਪਿਆ। ਇਕੱਲੇ ਡਾਕਟਰ ਨਹੀਂ, ਇਹ ਕਵਿਤਾ ਲਿਖਦੇ ਨੇ, ਲੇਖ ਲਿਖਦੇ ਨੇ, ਬਾਕੀ ਆਲੋਚਨਾ ਤੇ ਵੀ ਇਹਨਾਂ ਦਾ ਵੱਡਾ ਕੰਮ ਆ। ਤੇ ਜਦੋਂ ਇੱਕ ਟੀਚਰ ਤੋਂ ਭਾਸ਼ਾ ਵਿਭਾਗ ਪਟਿਆਲਾ ਜਾਂ ਭਾਸ਼ਾ ਵਿਭਾਗ ਪੰਜਾਬ ਦੇ ਅਹੁਦੇ ਤੇ ਪਹੁੰਚੇ ਆ, ਤਾਂ ਮੈਨੂੰ ਐ ਆਪਣਾ ਆਪ ਵੱਡਾ ਮਹਿਸੂਸ ਹੋਣ ਲੱਗਾ। ਉਹ ਸਾਡੇ ਸਮਾਗਮ ਵਿੱਚ ਆਏ, ਅਸੀਂ ਉਹਨਾਂ ਦਾ ਵੀ ਬਹੁਤ ਨਿੱਘਾ ਸਵਾਗਤ ਕਰਦੇ ਹਾਂ। ਡਾਕਟਰ ਮਨਜਿੰਦਰ, ਕਿਰਪਾ ਕਰਕੇ ਤਾੜੀਆਂ ਜ਼ਰੂਰ ਲਾ ਦਿਆ ਕਰੋ ਸਾਰੇ ਜਾਣੇ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਤਾਂ ਇਸ ਤੋਂ ਅੱਗੇ ਸਾਡੇ ਅੱਜ ਦੇ ਜਿਹੜੇ ਸਮਾਗਮ ਦੇ ਰੂਹੇ ਰਵਾਂ ਡਾਕਟਰ ਸਰਬਜੀਤ ਕੌਰ ਇੱਕ ਸ਼ਾਇਰਾ ਹੈ। ਉਹਨਾਂ ਦੀ ਆਵਾਜ਼ ਦਾ ਇੱਕ ਵੱਖਰਾ ਦਿਲਕਸ਼ ਅੰਦਾਜ਼ ਹੈ ਤੇ ਸਮਾਜ ਸੇਵਾ ਦੇ ਵਿੱਚ ਉਹ ਵੱਡਾ ਜਿਹੜਾ ਕੰਮ ਕਰ ਰਹੇ ਨੇ ਮੋਗੇ ਦੇ ਵਿੱਚ। ਤਾਂ ਉਹਨਾਂ ਦੇ ਨਾਲ ਕੈਪਟਨ ਜਸਵੰਤ ਤੇ ਸੋਨੀ, ਹੋਰ ਵੀ ਜਿਹੜੇ ਮੇਰੇ ਮਿੱਤਰ ਬੈਠੇ ਨੇ, ਗੁਰਵਿੰਦਰ ਕੌਰ ਗਿੱਲ, ਤੇ ਆਪਾਂ ਸਾਰੇ ਰਲ ਕੇ ਉਹਨਾਂ ਨੂੰ ਹੌਸਲਾ ਦੇ ਰਹੇ ਹਾਂ, ਪਰ ਅਗਵਾਈ ਉਹ ਕਰਦੇ ਨੇ। ਤਾਂ ਉਹ ਜਿਹੜਾ ਉਹਨਾਂ ਦੀ ਵੱਡੀ ਪ੍ਰਾਪਤੀ ਇਹ ਹੈਗੀ ਆ ਕਿ ਉਹ ਸਕੂਲਾਂ ਦੇ ਵਿੱਚ ਜਿਹੜਾ ਬੱਚਿਆਂ ਨੂੰ ਨਾਲ ਜੋੜਦੇ ਆ, ਖਾਸ ਤੌਰ ਤੇ ਤਾਂ ਉਹਨਾਂ ਬੱਚਿਆਂ ਨੂੰ ਨਾਲ ਜੋੜਨਾ ਜਾਂ ਆਪਣੇ ਵਿਰਸੇ ਨਾਲ ਜੋੜਨਾ, ਚਾਹੇ ਉਹ ਦਸਤਾਰ ਬਣਾਈ ਹੋਵੇ, ਚਾਹੇ ਉਹ ਕਿਤੇ ਕਵਿਤਾ ਦਾ ਹੋਵੇ, ਚਾਹੇ ਉਹ ਲੇਖ ਮੁਕਾਬਲਾ ਹੋਵੇ, ਤਾਂ ਮੈਂ ਕੀ ਕੀ ਕਹਾਂ, ਉਹ ਹਰ ਇੱਕ ਵਿਧਾ 'ਤੇ ਕੰਮ ਕਰਦੇ ਆ। ਤਾਂ ਇੱਥੋਂ ਤੱਕ ਵੀ ਉਹ ਜਿਹੜੇ ਆਪਣੇ ਬਿਰਧ ਆਸ਼ਰਮਾਂ ਤੱਕ ਵੀ ਪਹੁੰਚ ਆਪਣੀ ਬਣਾਈ ਰੱਖਦੇ ਆ। ਤਾਂ ਜਦੋਂ ਡਾਕਟਰ ਸਰਬਜੀਤ ਕੌਰ ਵਰਗੇ ਜਿਹੜੇ ਮਤਲਬ ਕਿ ਬਹੁ ਮਾਨਵੀ, ਮਾਨਵ ਤਾਂ ਇੱਕ ਹੁੰਦਾ, ਬਹੁ ਮਾਨਵੀ, ਉਹ ਵੱਖ-ਵੱਖ ਵਿਧਾਵਾਂ ਨੂੰ ਲੈ ਕੇ ਚੱਲਦੇ ਆ, ਤਾਂ ਅਸੀਂ ਉਹਨਾਂ ਨਾਲ ਜੁੜੇ ਹੋਏ ਆ। ਮੈਨੂੰ ਲੱਗਦਾ ਵੀ ਅਸੀਂ ਇਹਨਾਂ ਨਾਲ ਰਲ ਕੇ ਸ਼ਖਸੀਅਤਾਂ ਨਾਲ ਅਸੀਂ ਵੀ ਆਪਣੇ ਆਪਣਾ ਮਾਣ ਮਹਿਸੂਸ ਕਰਦੇ ਹਾਂ। ਤੇ ਮੈਂ ਬੇਨਤੀ ਕਰਦਾ ਪ੍ਰਧਾਨਗੀ ਮੰਡਲ ਵਿੱਚ ਉਹ ਵੀ ਆਉਣਗੇ। ਆਪਣੀ ਸਮੁੱਚੀ ਜਿਹੜੀ ਸਿਰਜਣਾ ਸਾਹਿਤ ਸੰਵਾਦ ਆ, ਮੈਂ ਸਮਝਦਾ ਉਹ ਪ੍ਰਧਾਨਗੀ ਮੰਡਲ ਸ਼ਾਮਲ ਹੋਣ ਨਾਲ ਉਹ ਵੀ ਸ਼ਾਮਲ ਹੋ ਗਏ ਆ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਕਿ ਜਿਹੜਾ ਅੱਜ ਦਾ ਜਿਹੜਾ ਇਹ ਸਮਾਗਮ ਆ, ਉਹ ਜੀਵੇ ਪੰਜਾਬ ਤੇ ਜੀਵੇ ਪੰਜਾਬੀ ਬੋਲੀ ਦੇ ਅਧੀਨ ਸਿਰਜਣਾ ਸਾਹਿਤ ਸਿਰਜਣਾ ਅਤੇ ਸਾਹਿਤ ਸੰਵਾਦ ਸਭਾ ਰਜਿਸਟਰਡ ਮੋਗਾ ਵੱਲੋਂ ਕਰਵਾਇਆ ਜਾ ਰਿਹਾ। ਇਸ ਦੇ ਵਿੱਚ ਸਾਡੇ ਜਿਹੜੇ ਦੋ ਸ਼ਖਸ, ਦੋ ਕਵੀ ਆ, ਪਹਿਲੇ ਨੰਬਰ ਤੇ ਆਪਣੇ ਪੁਰਸ਼ੋਤਮ ਪੱਤੋ ਜੀ ਆ, ਜਿਨ੍ਹਾਂ ਨੂੰ ਸਾਹਿਤਕਾਰਾਂ ਦੁਆਰਾ, ਵੱਖ-ਵੱਖ ਪਾਠਕਾਂ ਦੁਆਰਾ, ਸਰੋਤਿਆਂ ਦੁਆਰਾ ਇਨਕਲਾਬੀ ਕਵੀ ਦਾ ਜਿਹੜਾ ਲਕਬ ਮਿਲਿਆ ਹੋਇਆ। ਇਹ ਤਸੱਲੀ ਵਾਲੀ ਗੱਲ ਆ ਕਿ ਉਹ ਆਪਣਾ ਜਿਹੜਾ ਫਰਜ਼ ਆ ਨਿਭਾ ਰਹੇ ਨੇ। ਤਾਂ ਮੈਂ ਬੇਨਤੀ ਕਰਦਾ ਪੁਰਸ਼ੋਤਮ ਪੱਤੋ ਜੀ ਉਹ ਨਾਲ ਦੀ ਚੇਅਰ ਤੇ ਸ਼ਾਮਲ ਹੋਣਗੇ। ਪੱਤੋ ਸਾਹਿਬ ਰੱਖ ਦਿਓ ਫੋਨ, ਆ ਜਾਓ ਕਰਾਂ ਸਾਹਮਣੇ। ਤੇ ਪੁਰਸ਼ੋਤਮ ਪੱਤੋ ਜੀ ਅੱਜ ਦੀ ਸਨਮਾਨ ਸ਼ਖਸੀਅਤ ਨੇ, ਸਿਰਜਣਾ ਅਤੇ ਸੰਵਾਦ ਸਭਾ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ। ਤੇ ਇਸ ਦੇ ਨਾਲ ਜਿਹੜਾ ਦੂਜਾ ਜ਼ਿੰਦਗੀ ਦੇ ਪਰਛਾਵੇਂ ਕਿਤਾਬ ਨੂੰ ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ, ਤਾਂ ਉਹ ਜਸਵੰਤ ਗਿੱਲ ਸਮਾਲਸਰ ਸਾਡੇ ਵਿੱਚ ਦਰਮਿਆਨ ਨੇ। ਪਿਛਲੇ ਪੰਦਰਾਂ ਕੁ ਦਿਨ ਤੋਂ, ਪੰਦਰਾਂ ਅਠਾਰਾਂ ਦਿਨ ਦਿਨ ਤੋਂ ਆਏ ਹੋਏ ਨੇ। ਪਹਿਲਾਂ ਸਾਊਦੀ ਅਰਬ ਸੀ, ਵਿਦੇਸ਼ੋਂ ਪਰਤੇ ਆ। ਤੇ ਮੈਂ ਕਹਿੰਦਾ ਇੱਕ ਕਵੀ ਦੀ ਇਹ ਖੁਸ਼ਨਸੀਬੀ ਹੁੰਦੀ ਆ ਵੀ ਜਦੋਂ ਆਪਣੇ ਮੁਲਕ ਦੇ ਵਿੱਚ ਪੈਰ ਰੱਖਦਾ ਤਾਂ ਉਸ ਉਸ ਦਾ ਸਨਮਾਨ ਦੇ ਕੇ ਐਡਾ ਨਿੱਘਾ ਸਵਾਗਤ ਕੀਤਾ ਜਾਵੇ। ਮੈਂ ਚਾਹੁੰਦਾ ਕਿ ਉਹ ਸਾਹਮਣੇ ਬਾਈ ਜੀ ਨਾਲ ਬੈਠਣਗੇ, ਜਸਵੰਤ ਗਿੱਲ, ਪੁਰਸ਼ੋਤਮ ਪੱਤੋ, ਤੁਸੀਂ ਬੈਠੇ ਰਹੋ, ਕੋਈ ਨਾਲ ਬਹਿ ਜਾਣਗੇ। ਜਸਵੰਤ ਗਿੱਲ ਸਮਾਲਸਰ, ਜ਼ਿੰਦਗੀ ਦੇ ਪਰਛਾਵੇਂ ਜਿਹੜੀ ਆ ਕਿਤਾਬ ਆ, ਉਹਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ। ਸੋ ਪ੍ਰਧਾਨਗੀ ਮੰਡਲ ਤੋਂ ਦੀ ਰਸਮ ਹੋ ਚੁੱਕੀ ਆ। ਮੈਨੂੰ ਲੱਗਦਾ ਵੀ ਹਾਂਜੀ ਹੈ ਸੋਨੀ ਨੂੰ ਸੋਨੀ ਨੂੰ ਦੱਸਿਆ ਹੋਇਆ ਬਿਠਾਉਣਗੇ ਜੀ। ਸੋਨੀ ਦੀ ਡਿਊਟੀ ਲੱਗੀ ਆ, ਬੜਾ ਐਕਟਿਵ ਮੁੰਡਾ ਇਹ, ਇਹ ਪਤਾ ਨਹੀਂ ਕੀ ਖਾਂਦਾ, ਤਾਂ ਪੁੱਛਾਂਗੇ ਬਾਅਦ ਚ ਕਿਹੜੀ ਦਵਾਈ ਲੈਂਦਾ, ਇੰਨਾ ਐਕਟਿਵ ਆ, ਇਹਨੂੰ ਪਤਾ ਸਾਰਾ ਬਿਠਾ ਲੈਣਗੇ। ਤੇ ਅੱਜ ਖੁਸ਼ਨਸੀਬੀ ਇਹ ਆ ਵੀ ਸਾਰੇ ਪ੍ਰਧਾਨਗੀ ਮੰਡਲ 'ਚ ਡਾਕਟਰ ਹੀ ਬੈਠੇ ਆ। ਇਹ ਪਹਿਲੀ ਵਾਰੀ ਸਾਹਿਤ ਸਭਾ ਦਾ ਕੋਈ ਇਹੋ ਜਿਹਾ ਸਮਾਗਮ ਆ। ਨਹੀਂ ਨਹੀਂ, ਉਹਦੇ ਬਾਰੇ ਉਹਨਾਂ ਬਾਰੇ ਵੀ ਗੱਲ ਕਰਦਾ, ਪਰ ਆਪਰੇਸ਼ਨ ਇਹਨਾਂ ਨੇ ਕਰਨਾ, ਬਲਦੇਵ ਜੀ ਨੇ, ਭਾਵੇਂ ਡਾਕਟਰ ਨਹੀਂ ਗੇ। ਠੀਕ ਆ, ਸਭ ਦੀ ਅਗਵਾਈ ਇਹ ਕਰਨਗੇ। ਤਾਂ ਇੱਕ ਸਾਰੇ ਡਾਕਟਰਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਜ਼ਰੂਰ ਲਾ ਦਿਓ।
ਤੇ ਸਾਡੀ ਖੁਸ਼ਨਸੀਬੀ ਆ ਵੀ ਸਾਡੇ ਅੱਜ ਪ੍ਰਧਾਨਗੀ ਮੰਡਲ ਵਿੱਚ ਸਾਰੇ ਡਾਕਟਰ ਬੈਠੇ ਨੇ, ਤਾਂ ਬਹੁਤ ਸਾਰੇ ਸ਼ਾਇਰ ਮਿੱਤਰ ਦੋਸਤ ਸਾਡੇ ਦਰਮਿਆਨ ਬੈਠੇ ਨੇ। ਅੱਜ ਕੱਲ੍ਹ ਸਭਾਵਾਂ ਵਿੱਚ ਵੀ ਥੋੜ੍ਹਾ ਜਿਹਾ ਮੈਨੂੰ ਲੱਗਦਾ ਰਿਵਾਜ ਚੱਲ ਪਿਆ, ਜਿਵੇਂ ਹਿੰਦੀ ਫਿਲਮਾਂ ਆਉਂਦੀਆਂ ਨਾ, ਜਿਵੇਂ ਹਿੱਟ ਕਰਨੀਆਂ ਹੋਣ ਤਾਂ ਉਹ ਇੱਕ ਅੱਧੇ ਨੂੰ ਮਹਿਮਾਨ ਰੋਲ 'ਚ ਲੈ ਲੈਂਦੇ ਆ। ਤਾਂ ਮੇਰੀ ਖੁਸ਼ਨਸੀਬੀ ਇਹ ਆ ਵੀ ਮੈਨੂੰ ਉਹਨਾਂ ਨੇ ਮਹਿਮਾਨ ਰੋਲ 'ਚ ਲਿਆ। ਅੱਗੇ ਮੈਂ ਬਾਈ ਗੁਰਦੀਪ ਸਿੰਘ ਚੀਮਾ ਨੂੰ ਕਹਿਣਾ ਵੀ ਸਾਰੀ ਜਿਹੜੀ ਗੱਲਬਾਤ ਆ ਉਹ ਕਰਨਗੇ, ਕਵੀਆਂ ਨੂੰ ਜੀ ਆਇਆਂ ਨੂੰ ਕਹਿਣਗੇ ਤੇ ਪ੍ਰਧਾਨਗੀ ਮੰਡਲ ਨੂੰ ਵੀ ਆਪਦੇ ਸ਼ਬਦਾਂ 'ਚ ਕਹਿਣਗੇ। ਪਰ ਅੱਜ ਮੈਂ ਜਿਹੜੀਆਂ ਸਮੁੱਚੀਆਂ ਸਨਮਾਨ 'ਚ ਸ਼ਖਸੀਅਤਾਂ ਦੋਨੋਂ ਸਮੁੱਚੇ ਪ੍ਰਧਾਨਗੀ ਮੰਡਲ ਤੇ ਕਾਕਾ ਨੂਰ ਜਿਹੜੀ ਕਿਤਾਬ ਆ ਇਤਿਹਾਸ ਬੋਲਦਾ ਹੈ, ਕੇਰਾਂ ਰਸਮੀ ਤੌਰ ਤੇ ਮੈਂ ਸਭ ਨੂੰ ਜੀ ਆਇਆਂ ਕਹਿਣਾ। ਅੱਗੇ ਗੁਰਦੀਪ ਸਿੰਘ ਚੀਮਾ ਜੀ, ਬਹੁਤ ਬਹੁਤ ਧੰਨਵਾਦ।
ਮੇਰੇ ਤੋਂ ਪਹਿਲਾਂ ਬਾਈ ਜੀ ਚਰਨਜੀਤ ਜੀ ਨੇ ਬਹੁਤ ਹੀ ਵਿਸਤਾਰਪੂਰਵਕ ਇਸ ਪ੍ਰੋਗਰਾਮ ਦਾ ਬਹੁਤ ਅੱਛੇ ਤਰੀਕੇ ਦੇ ਨਾਲ ਆਗਾਜ਼ ਕਰਾਇਆ। ਸੋ ਬਾਪੂ ਮਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਪੰਡੋਰੀ ਰਾਈਆਂ ਜਿੰਨੀਆਂ ਵੀ ਇੱਥੇ ਤਮਾਮ ਸ਼ਖਸੀਅਤਾਂ ਪਹੁੰਚੀਆਂ ਸਮੇਤ ਪ੍ਰਧਾਨਗੀ ਮੰਡਲ ਬਾਪੂ ਮਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਪੰਡੋਰੀ ਰਾਈਆਂ ਵੱਲੋਂ ਉਹਨਾਂ ਦਾ ਮੈਂ ਹਾਰਦਿਕ ਸਵਾਗਤ ਕਰਦਾ। ਇਸ ਧਰਮਕੋਟ ਦੀ ਧਰਤੀ ਤੇ ਅੱਜ ਜਿਹੜੀਆਂ ਸ਼ਖਸੀਅਤਾਂ ਸਾਡੇ ਵਿੱਚ ਬਿਰਾਜਮਾਨ ਹੈ, ਉਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਸਿਰਜਣਾ ਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ, ਜਿਨ੍ਹਾਂ ਦੇ ਪ੍ਰਧਾਨ ਡਾਕਟਰ ਸਰਬਜੀਤ ਕੌਰ ਬਰਾੜ ਦੀ ਬਦੌਲਤ ਇਹਨਾਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਬਾਈ ਜੀ ਬਲਦੇਵ ਸਿੰਘ ਸੜਕਨਾਮਾ ਜੀ, ਜਿਨ੍ਹਾਂ ਦਾ ਇੱਕ ਨਾਵਲ ਛਪਿਆ ਸੀਗਾ ਪੰਜਵਾਂ ਸਾਹਿਬਜ਼ਾਦਾ, ਉਹ ਜਦੋਂ ਮੈਂ ਪੜ੍ਹਿਆ, ਮੈਂ ਉਦੋਂ ਇਹਨਾਂ ਨੂੰ ਜਾਣਦਾ ਨਹੀਂ ਸੀਗਾ। ਮੇਰਾ ਖਿਆਲ ਆ ਵੀ ਜਿਹੜੀ ਉਸ ਵਿੱਚ ਰੂਹ ਫੂਕੀ ਹੈ ਇਹਨਾਂ ਨੇ, ਬਹੁਤ ਹੀ ਕਾਬਲੇ ਤਾਰੀਫ, ਹਰ ਬੰਦੇ ਨੂੰ ਉਹ ਪੜ੍ਹਨਾ ਚਾਹੀਦਾ। ਤੇ ਜਿਸ ਤਰ੍ਹਾਂ ਬਾਈ ਜੀ ਨੇ ਦੱਸਿਆ ਵੀ ਸਾਡੇ ਮੋਗੇ ਦਾ ਮਾਣ ਹੈ, ਤੇ ਸਾਡੇ ਜਸਵੀਰ ਕਲਸੀ ਜੀ ਵੀ ਇੱਥੇ ਆਏ ਆ, ਉਹ ਵੀ ਸਾਡੇ ਧਰਮਕੋਟ ਦਾ ਮਾਣ ਨੇ। ਹੋਰ ਵੀ ਗੁਰਪ੍ਰੀਤ ਜੀ ਬੈਠੇ ਨੇ, ਉਹ ਵੀ ਸਾਡੇ ਧਰਮਕੋਟ ਦਾ ਮਾਣ ਹੈ। ਜਸਵੰਤ ਸਿੰਘ ਜੀ ਕੈਪਟਨ ਸਾਹਿਬ ਬਾਪੂ ਮਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਚਲਾ ਰਹੇ, ਉਹ ਵੀ ਸਾਡੇ ਧਰਮਕੋਟ ਹਲਕੇ ਦਾ ਮਾਣ ਹੈ। ਸੋ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹੋਏ ਪ੍ਰਧਾਨਗੀ ਮੰਡਲ ਤੋਂ ਇਜਾਜ਼ਤ ਲੈਂਦੇ ਹੋਏ, ਹਾਂਜੀ, ਪ੍ਰੋਗਰਾਮ ਸ਼ੁਰੂ ਕਰੀਏ ਜੀ। ਤੇ ਕਾਕਾ ਨੂਰ ਜੀ ਨੂੰ ਬੇਨਤੀ ਕਰਾਂ ਕਿ ਉਸ ਪਰਵਰਦਗਾਰ ਨੂੰ, ਉਸ ਪਰਮਾਤਮਾ ਨੂੰ ਯਾਦ ਕੀਤਾ ਜਾਵੇ ਤੇ ਕਾਕਾ ਨੂਰ ਜੀ ਹਾਜ਼ਰੀ ਲਾਉਣ।